ਇਹ ਤੇਰਾ ਨਾਮ ਲੈ ਆ ਗਿਆ ਨਾ ਇਹ ਹਾਂ ਤੇਰਾ ਨਾਮ ਲੈ ਆ ਗਿਆ ਨਾ ਇਹ ਮੈਂ ਤੁਹਾਨੂੰ ਜਾਨਣਾ ਚਾਹੁੰਦਾ ਮੁੰਡਾ ਪਨਾ ਆਇੜ ਕੇ ਹਾਂ ਮੰਗਲਾ ਬੰਦਾ ਇਹ ਸਵਾ ਹੁਣੇ ਲੁਧਿਆਣਾ ਕਹਿੰਦਾ ਸੀ ਇਹ ਤਾਂ ਹੁੰਦਾ ਹੀ ਲੁਧਿਆਣਾ ਕਹਿੰਦਾ ਸੀ ਕਿ ਕਿੱਦਾਂ ਸਾਨੂੰ ਲੈ ਕੇ ਜਾਉਂਦਾ ਇਹ ਕਿਹਦੇ ਦੋਥਾ ਕਿੜਾ ਜੀ ਮੂੰਹ ਠੱਕ ਕੇ ਦੋ ਜਾਨੇ ਦੋਨੇ ਫੜੇ ਦੇ ਦੋਨੇ ਜਾਨੇ ਫੜੇ ਦੀ ਉਸ ਭੱਜ ਗਿਆ ਮੋਟਰਸਾਈਕਲ ਕਿੱਥੇ ਆ ਨੰਬਰ ਪਲੇਟ ਤੇ ਉਹ ਲਾਈਵੇ ਟੇਪ ਜੀ ਇਹਨਾਂ ਨੇ ਸਮਾਨ ਲੈ ਗਿਆ ਟੱਕ ਮੋਟਰਸਾਈਕਲ ਟੱਕ ਲਗੀ ਮੈਂ ਕਹਿੰਦਾ ਇੱਕ ਨੰਬਰ ਮੈਂ ਲਾ ਦੇ ਬੋਲਾ ਦਾ ਕੀ ਨੰਬਰ ਚਲੋ ਜੇ ਮੋਟਰਸਾਈਕਲ ਦੇ ਕਿੰਨੀਆਂ ਲਿਖੀ ਜਾਂਦੀਆਂ ਨੇ ਲਾ ਦੇ ਤੁੰਦਰ ਕਰ ਦੇ ਤੁੰਦਰ ਕਰ ਦੇ ਆਹ ਨੂੰ ਜਰਰੀ ਕੋਈ ਬਣ

ਮੱਲੇ ਉਹਨੇ ਦੱਸ ਦੋ ਕਿੰਨੇ ਗਿੜੇ ਲੈਨੇ ਇਹਨਾਂ ਨੇ ਦਾਗੋ ਯਾਰ ਮੇਰਾ ਚੌਥਾ ਪੰਜਵਾਂ ਗਿੜਾ ਇਹਨਾਂ ਦਾ ਓਰੇ ਫਿਰ ਇੱਕ ਦੇ ਘਰ ਖੜੇ ਜਾਂਦੇ ਫਿਰ ਕਹਿ ਰਹੇ ਆ ਆਏ ਅਸੀਂ ਉਹਨਾਂ ਦੇ ਘਰੇ ਆ ਖੜੇ ਹੋ ਰਹੇ ਨੇ ਇਹ ਵੀਰੇ ਸਾਨੂੰ ਪ੍ਰੋਪਰ ਘਰ ਕਿੱਥੇ ਆ ਜਿਹਦੇ ਘਰੇ ਆਏ ਤੁਸੀਂ ਉਹਨੂੰ ਸਾਨੂੰ ਪ੍ਰੋਪਰ ਘਰ ਇਹਨੂੰ ਆਰਤਾ ਬੋਲਿਆ ਤੂੰ ਦੱਸ ਕਰ ਲੈ ਗੱਲ ਵੀਰੇ ਹੁਣ ਤੇਰੇ ਸਾਹਮਣੇ ਪ੍ਰੋਪਰ ਘਰ ਪੰਜ ਮਿੰਟ ਪਹਿਲਾਂ ਇਹ ਕਹਿੰਦਾ ਕਿ ਉਹਦੇ ਘਰ ਆਉਂਗਾ ਕਹਿੰਦਾ ਘਰ ਟਾ ਕੇ ਪਾਇਆ ਇਹ ਵੀ ਇਹਨੂੰ ਪਤਾ ਵੀ ਘਰ ਟਾ ਕੇ ਪਾਇਆ ਕਿੰਨੇ ਵੇਲੇ ਗੱਲਾਂ ਆ ਇਹ ਕਿੰਨੇ ਵੇਲੇ ਯਾਰ ਮੈਂ ਮੋਕਾ ਦੋ ਘਾਟੇ ਹੋ ਗਏ ਨੇ ਇੱਥੇ ਦਰਦਿਆਂ ਨੂੰ ਕੀ ਗੱਲ ਕੀ ਹੈ ਇਹ ਮੂਲ ਬੱਟੇ ਆ ਜੁੰਨ ਨੇ ਮੂਲ ਬੱਟੇ ਹੋ ਗਏ ਜੀ ਫਿਰ ਲੋਕਾਂ ਦੇ ਅੰਦਰ ਬਾਹਰ ਇਹ ਟ੍ਰੇਡ ਦੇ ਬਣੇ ਲਾਇਆ ਹੈ ਮੋਟਰਸਾਈਕਲ ਕਿੱਥੇ ਉਹ ਲੈ ਕੇ ਆ ਆ ਜੀ ਮੈਂ ਮਗਾਉਣਾ ਮੋਟਰ ਇਹਨਾਂ ਨੇ ਮੋਟਰਸਾਈਕਲ ਦੇਖੋ ਬਿੱਲ ਖੜ ਗਿਆ ਮੈਂ ਕਿਹੜੇ ਹੱਲ ਦਰਵਾਜ਼ਾ ਇਹ ਤੁਹਾਨੂੰ 7-5 ਕੋਈ ਗੱਲ ਇਹ ਮੈਨੂੰ ਹੱਥ ਮੈਂ ਕੀ ਇਹਨਾਂ ਦੇ ਘਰ ਫੁੱਦਦੇ ਨੇ ਆਏ ਜੀ ਇਹ ਮੈਨੂੰ ਹੱਥ ਬੰਨ੍ਹ ਕੇ ਆਪਾਂ ਭੱਜ ਗਏ ਉਹ ਭੱਜ ਗਏ ਜੀ ਆਪਾਂ ਭੱਜ ਗਏ ਆਪਾਂ ਭੱਜ ਗਏ ਮੋਟਰਸਾਈਕਲ ਹੁੰਦੀ ਹੈ ਓਏ ਹੇ ਵੀ ਪਾ ਚੱਲਿਆ ਸੀਗਾ ਬਦਮਾ ਆਹ ਹੈਗਾ ਤੂੰ ਨਾ ਹੋਣਾ ਹੁਣ ਸੁਣਾ ਹੋ ਲਿਆ ਯਾਰ ਮੋਟਰਸਾਈਕਲ ਲੈ ਕੇ ਆਇਆ ਸਟਾਈਲ ਤੂੰ ਬੋਰ ਬੋਰ ਕੋਈ ਕਿਵੇਂ ਤੈਨੂੰ ਮਿਲੇਗਾ ਕਿਥੋਂ ਮਿਲੇਗਾ ਕਿੱਤੋਂ ਮਿਲਿਆ ਪਹਿਲੇ ਮੰਨੇ ਕੋੜੋ ਦੀ ਰੋਡ ਤੇ ਪਹਿਲੇ ਮੰਨੇ ਜੇ ਥੁਮਾਨ ਦੇਣਾ ਆਇਆ ਇਹ ਜੋ ਮੈਂ ਕਿੰਦਾ ਖੁੱਲਿਆ ਉਹਨਾਂ ਦੇ ਘਰ ਦਾ ਆ ਮੱਲੇ ਦੇ ਬਾਹਰ ਫਿਰਦੇ ਪਏ ਸੀ ਮੂੰਹ ਟਾਕੀ ਇਹ ਮੈਨੂੰ ਅੱਥਬਾਨ ਲੱਗੀ ਸੀਗੇ ਬੈਕ ਪੂਰੀ ਟੱਬੀ ਘਟ ਕੇ ਆਪਣੇ ਅੰਦਰ ਹੋ ਗਏ ਕਿੰਨੇ ਬੰਦੇ ਸੀ ਇਹ ਇਹ ਦੋ ਬੰਦੇ ਸੀ ਸੋਲ ਬੈਠੇ ਹੋਏ ਸੀ ਹਾਂਜੀ ਇੱਕ ਭੱਜ ਗਿਆ ਇੱਕ ਭੱਜ ਗਿਆ ਦੀ ਇੱਕ ਭੱਜ ਗਿਆ ਆ ਮੋਟਰਸਾਈਕਲ ਦੀ ਕਿੰਨੇ ਰੁਪਏ ਪੰਡੜੀਆਂ ਦੱਸਦਾ ਕਿੱਥੇ ਰਵੇ ਕਿੱਥੇ ਰਹਿਣ ਵਾਲਾ ਇਹ ਕਹਿੰਦਾ ਮੈਨੂੰ ਲੁਧਿਆਣਾ ਦੇ ਰਹਿਣ ਵਾਲਾ ਜੀ ਇਹ ਉਰੇ ਕਿਸੇ ਨੂੰ ਕਹਿੰਦਾ ਵਕੀਲ ਨੂੰ ਮਿਲਣ ਆਇਆ ਕਹਿੰਦਾ ਕਹਿੰਦਾ ਪ੍ਰੈਸ਼ਰ ਮੋਟਰ ਨੂੰ ਮਿਲਣ ਆਇਆ ਹਾਂ ਪੁਲਿਸ ਨੂੰ ਕਰਤੀ ਪੁਲਿਸ ਨੂੰ ਫੋਨ ਕਿੰਨੇ ਘੰਟੇ ਹੋ ਗਿਆ ਪਰ ਹਲੇ ਤੱਕ ਨਹੀਂ ਕੁੰਜੀ ਨਹੀਂ ਬੰਸ ਨਹੀਂ ਹਲੇ ਤੱਕ ਇਹ ਲੋਕਾਂ ਨੂੰ ਕੀ ਕਰਨਾ ਹੈ ਵਾਰਦਾਤ ਕਰਨੇ ਇਹ ਵਾਰਦਾਤ ਕਰਨ ਆ ਜੀਏ ਇੱਕ ਦਿਨੇ ਪਹਿਲਾਂ ਵੀ ਉਰੇ ਬਾਹਰ ਵਾਰਦਾ ਤੋਈਆ ਕੋੜ ਦੀ ਰੋਡ ਤੇ ਕਿਸੇ ਦੇ ਪੈਸੇ ਕੋ ਕੇ ਭੱਜਲੇ ਮੋਟਰਸਾਈਕਲ ਵਾਲੇ ਫੋਨ ਵੀ ਹੋ ਗਏ ਭੱਜ ਗਏ ਹੁਣ ਹੁਣ ਬੋਲ ਵੀਰੇ ਮੈਨੂੰ ਪ੍ਰਿੰਸ ਨੇ ਭੇਜਿਆ ਸੀ ਇਨਸਾਨ ਅਫਿੰਦਰਜੀਤ ਹਾਂਜੀ ਉਹਦਾ ਭਰਾ ਗੱਗਾ ਉਹ ਕਹਿੰਦਾ ਵੀ ਇੱਕ ਲੇਡੀਜ਼ ਘੁੰਮਦੀ ਹੁੰਦੀ ਆ ਉਹਦੀ ਤੁਸੀਂ ਬਾਲੀਆਂ ਲਾ ਲਿਓ ਪਰ ਮੇਰਾ ਮਨ ਨਹੀਂ ਸੀ ਮੰਦਾ ਪਰ ਉਹਨੇ ਟੇਪਾਂ ਲਾ ਕੇ ਮੈਨੂੰ ਫੇਰ ਵੀ ਭੇਜਤਾ ਮੇਰਾ ਕੋਈ ਨਸ਼ਾ ਨਹੀਂ ਸੀ ਤੁਸੀਂ ਕਿੰਨੀ ਡੇਰ ਦੀ ਬੁੱਤ ਇੱਥੇ ਘੁੰਮਦੇ ਸੀ ਮੈਂ ਸਿਰਫ ਇੱਕੇ ਘੜਾ ਲਾਇਆ ਰਿਕਾਰਡਿੰਗ ਘੜਾ ਲਓ ਉਸ ਤੋਂ ਬਾਅਦ ਫੇਰ ਆਇਆ ਮੈਨੂੰ ਮਿਲੀ ਨਹੀਂ ਤੇ ਵੀਰ ਉਹਨਾਂ ਨੇ ਆਪਾਂ ਨੂੰ ਰੋਕ ਲਿਆ ਮੈਂ ਬੈਲ ਮਾਰਦਾ ਪਿਆ ਸੀ ਸ਼ਾਇਦ ਆਹ ਭਾਜੀ ਆਏ ਨੇ ਜਾਂ ਪਤ ਨਹੀਂ ਦੂਜੇ ਭਾਜੀ ਆਏ ਨੇ ਇਹਨੇ ਘਰ ਕੋਲ ਮੇਰੇ ਘਰ ਕੋਲ ਭੇਜਿਆ ਸੀਗਾ ਹਾਂ ਨਹੀਂ ਜਿੱਥੇ ਮੇਰਾ ਮੋਟਰਸਾਈਕਲ ਖੜਾ ਸੀ ਹਾਂ ਮੇਰਾ ਘਰ ਆਉਂਦਾ ਸੀ ਤੇਰੇ ਘਰ ਕੋਲ ਖੜਾ ਦੀ ਮੋਟਰ ਤੇ ਉੱਪਰ ਆਂਟੀ ਵੀ ਨਹੀਂ ਖੜੀ ਸੀ ਕਹਿੰਦੇ ਵੀ ਤੁਸੀਂ ਕਿਹਨੂੰ ਮਿਲਣਾ ਮਾਜੀ ਅਸੀਂ ਗੱਗੇ ਦੇ ਘਰ ਜਾਣਾ ਬਸ ਆ ਮੈਨੂੰ ਪ੍ਰਿੰਸ ਨੇ ਭੇਜਿਆ ਹੀ ਹੋਰ ਕੌਣਾਂ ਨਾਲ ਉਹਦੇ ਉਹਦੇ ਬਸ ਇਕੱਲਾ ਪ੍ਰਿੰਸ ਸੀ ਨਾਲੇ ਹੋਰ ਨੋਲੇ ਨਾਲੇ ਹੋਰ ਪ੍ਰਿੰਸ ਸਾਨੂੰ ਅਫਿੰਦਰ ਜੀ ਦੀ ਚਲੋ ਜੀ ਚੱਲ ਜੀ ਚੱਲ ਕੀ ਨਾਮ ਹੈ ਤੁਹਾਡਾ ਕੀ ਹੋਂਦਾ ਰਮਨ ਵਡੇਰਾ ਜੀ ਮੈਂ ਪੰਜਾਬ ਯੂਥ ਪ੍ਰਧਾਨシップ ਸਨ ਆ ਪ੍ਰਧਾਨ ਜੀ ਬੜੀ ਜਦੋਂ ਜਿਹੜੇ ਬਾਅਦ ਇੱਕ ਬੰਦਾ ਪਹਿਲਾਂ ਕਾਬੂ ਕੀਤਾ ਇੱਕ ਹੌਣ ਕਾਬੂ ਕੀਤਾ ਮਾਮਲਾ ਕੀ ਹੈ ਸਾਰਾ ਮਾਮਲਾ ਜੀ ਕੁਛ ਗੜਗਮਾਂਦਾ ਦਿਖਦਾ ਪਿਆ ਵਾ ਕੋਈ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ ਜਦ ਕਿ ਮੇਰੇ ਭਰਾ ਦਾ ਉੱਥੇ ਘਰ ਆ ਜੋੜਾ ਦੂਜਾ ਫੜਿਆ ਜਿਹਨੇ ਟੋਬੇ ਛਾਲ ਮਾਰੀ ਆ ਇਹਨੂੰ ਫੜਿਆ ਇਹਨੂੰ ਅਸੀਂ ਪੁੱਛਿਆ ਸੀ ਕਿ ਆ ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਲਈ ਨਹੀਂਗਾ ਤੂੰ ਇਹ ਦੱਸ ਤੈਨੂੰ ਭੇਜਿਆ ਕਿਨੇ ਆ ਇਹ ਕਿਸੇ ਬੰਦੇ ਦਾ ਨਾਮ ਲੈਂਦਾ ਸੀ ਉੱਥੇ ਇਹਦੇ ਮੁੰਡੇ ਦਾ ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆ ਘਰ ਦੇ ਬੰਦੇ ਬਾਹਰ ਨਿਕਲਣਗੇ ਇਹਨਾਂ ਦੀ ਬਾਲੀਆਂ ਖੋਲੀਆਂ ਇਹਦੀ ਬੁੜੀ ਇੱਥੇ ਫਿਰਦੀ ਆ ਸੈਰ ਕਰਦੀ ਆ ਬਾਲੀਆਂ ਖੋਲਿਓ ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆ ਗੱਲ ਕਿਉਂ ਕਹਿੰਦਾ ਪਿਆ ਵਾ ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ ਇਹਦੇ ਸੱਟਾ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ ਇਹ ਵੀ ਰੈਕੀ ਹੋਈ ਸੀ ਉਹੀ ਘਰ ਮੂਰੇ ਸਕੂਟਰ ਹੀ ਆਈ ਉਹੀ ਟਾਈਮ 8:00 8:30 ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਨ ਆਲੇ ਹੋ ਗਏ ਇਹ ਜਿਹੜਾ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐ ਕਰਨ ਇਹ ਆਪਣਾ ਬਚਾਅ ਕਰਨ ਲਈ ਕੀ ਹੁਣ ਕੀ ਕੋਈ ਹੋਰ ਪੰਗਾ ਨਾ ਪੈ ਜਾਵੇ ਮੁਕੇਸ਼ ਕੌਣ ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ ਤਿ ਤੁਹਾਨੂੰ ਸ਼ੱਕ ਆ ਵੀ ਇਹ ਇਹ ਹਿੰਦੂ ਲੀਡਰ ਨੂੰ ਫੋਨ ਕਰਕੇ ਅੱਜ ਕੱਲ ਬਹੁਤ ਵਾਰਦਾਤਾ ਹੋ ਰਹੀਆਂ ਨੇ ਹਿੰਦੂ ਲੀਡਰਾਂ ਤੇ ਹਮਲੇ ਹੋ ਰਹੇ ਨੇ ਮੈਨੂੰ ਪੂਰਾ ਸ਼ੱਕ ਨਹੀਂ ਮੈਨੂੰ ਪੂਰਾ ਕਨਫਰਮ ਹੀ ਆ ਜੀ ਇਹ ਇਸ ਮੁੰਡੇ ਤੇ ਅੱਜ ਸੱਟਾਂ ਵੱਜਣੀਆਂ ਸੀ ਇਹ ਦੀ ਚੁਸਤੀ ਦਰਸਤੀ ਕਰਕੇ ਇਹਨਾਂ ਦਾ ਬਚਾਅ ਹੋ ਗਿਆ ਤਾਂ ਜੀ ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦਿੱਤੇ ਆਲਾਦਕਾਰੀਆਂ ਨਾਲ ਗੱਲ ਹੋਈ ਹੈ ਕਿ ਇਹਨਾਂ ਨਾਲ ਆਲਾਦਕਾਰੀਆਂ ਡਿਪਟੀ ਸਾਹਿਬ ਨਾਲ ਗੱਲ ਹੋ ਗਈ ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ ਮੈਂ ਖੁਦ ਦੇਖੂੰਗਾ ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ ਉਹ ਗਏ ਹੋਏ ਸੀ ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜ ਸਾਡੇ মিডিਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਹਚਵਾਤਾ ਵਾ ਕੀ ਲੱਗਦਾ ਵੀ ਕੌਣ ਹੋ ਸਕਦੇ ਨੇ ਇਹ ਤਾਂ ਜੀ ਹੁਣ ਇਹ ਪਾਲਿਸੀ ਕੱਢੂਗੀ ਜਿੱਤੇ ਤੱਕ ਸਾਡਾ ਮੰਨਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕ ਹੀ ਹੁੰਦੀ ਸੀ ਇਹਦਾ ਕੋਈ ਬਾਦੂ ਘਾਟੂ ਨੁਕਸਾਨ ਹੋ ਸਕਦਾ ਹਾਂ ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ ਉਹ ਆਪਣੇ ਮੂੰਹ ਮੰਨਦੇ ਨੇ ਕਿ ਅਸੀਂ 2 4 5 ਜਿਹੜੇ ਪਹਿਲਾਂ ਲਾਏ ਨੇ ਸਾਨੂੰ ਮਿਲਿਆ ਨਹੀਂ ਏ ਹੁਣ ਪੁਲਿਸ ਕੱਢੇਗੀ ਜੀ ਪੁਲਿਸ ਵੈਰੀਫਾਈ ਕਰੇਗੀ ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨਾ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ ਜੈਸਰ ਅੱਗੇ ਮੈਂ ਖਾਨੀ ਜੋਰਾ ਸਿੰਘ ਜੀ ਆ ਬਿਠਾ ਲਓ ਕੋਈ ਲੈ ਕੇ ਚੱਲੋ ਕੋਈ ਮੁਹੱਲੇ ਤੋਂ ਪਤਾ ਕੀਤਾ ਵੀ ਕੀਤਾ ਕੀ ਇਹਨੇ ਅੱਗੇ ਆਕੇ ਹਾਂ ਨੇ ਬਲ ਤੁਸੀਂ ਮਹੱਲੇ ਤੋਂ ਲੋਕਾਂ ਜੋ ਖੜੇ ਨੇ ਇਹ ਕੀ ਚੱਕਰ ਹੈ ਮਾਮਲਾ ਪਤਾ ਕੀਤਾ ਤੂੰ ਤੋਂ ਦੱਸ ਤਾਂ ਬਹੁਤ ਚਾਹੀਦੀ ਠੀਕ ਹੈ ਹੂੰ ਇਹ ਬਲਾ ਹਰ ਨੰਬਰ ਤੇ ਹੂੰ ਤੇ ਉਹ ਬੰਦੇ ਆ ਸਿੱਧੇ ਇੱਕ ਬੰਦੇ ਨੇ ਫੜ ਲਿਆ ਮੁੱਕੇ ਤੇ ਇਹ ਦੋ ਫੜੇ ਸੀ ਬੱਲਾ ਆ ਦੋ ਪਹਿਲਾਂ ਫੜੇ ਸੀ ਨਾ ਹੂੰ ਫਿਕੋਂ ठाਣੇ ਲੈ ਚੰਦੇ ਨੂੰ ਕੰਬਸ਼ੀਸ਼ ਕਰਾਂ ਅਸਰੇ ਪੇਸ਼ ਕਰਦੇ ਹਾਂ